ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਇਹ ਐਚ ਐਫ ਵੈੜ ਤੇ ਹੈਗੀ ਹੈ ਵੀਰਿਓ। ਬਾਕੀ ਕੀ ਡਿਟੇਲ ਰਵੇਗੀ ਜੀ, ਕਿੰਨਾ ਪ੍ਰਾਈਸ ਰਵੇਗਾ, ਕਿੰਨਵਾਂ ਸੂਆ ਹੈਗੀ ਆ, ਉਹ ਆਪਾਂ ਵੀਰ ਹੋਣਾ ਨਾਲ ਗੱਲਬਾਤ ਕਰਾਂਗੇ, ਪੁੱਛ ਲਵਾਂਗੇ ਕੀ ਡਿਟੇਲ ਹੈਗੀ ਆ ਸਾਰੀ ਇਸ ਦੀ। ਸੋ ਆਪਾਂ ਚੱਲਦੇ ਹਾਂ ਵੀਰ ਹੋਣਾ ਦੇ ਕੋਲ, ਪੁੱਛ ਲੈਂਦੇ ਹਾਂ ਜੀ ਕੀ ਥਾਉ ਟਿਕਾਣਾ ਹੈਗਾ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ, ਇੱਕ ਆਪਣਾ ਨਾਮ ਜ਼ਰੂਰ ਦੱਸੀਏ ਜੀ।
ਨਾਮ ਜਗਰੂਪ ਸਿੰਘ, ਪਿੰਡ ਅਲਗੋ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ। ਇਹ ਠੀਕ ਆ ਜੀ। ਸੋ ਵੀਰ ਜੀ, ਜਿਹੜਾ ਇਹ ਪਿੰਡ ਪੈ ਜਾਂਦਾ ਵੀ ਮਤਲਬ ਕਿਹੜੇ ਰੋਡ ਤੇ ਪੈ ਜਾਂਦਾ ਜੇ ਆਪਣੇ ਵੀਰ ਕਿਸੇ ਦੂਰੋਂ ਨੇੜਿਓਂ ਆਉਣਾ ਹੋਵੇ ਤੇ?
ਇਹ ਅੰਮ੍ਰਿਤਸਰ ਖੇਮਕਰਨ ਰੋਡ ਤੇ ਪੈ ਜਾਂਦਾ ਜੀ।
ਅੰਮ੍ਰਿਤਸਰ ਖੇਮਕਰਨ ਰੋਡ ਤੇ।
ਖੇਮ, ਹਾਂਜੀ
ਠੀਕ ਹੈ, ਭਿੱਖੀਵਿੰਡ ਤੋਂ ਜਿਹੜਾ ਖੇਮਕਰਨ ਰੋਡ ਹੈ, ਹੈ ਨਾ ਜੀ?
ਹਾਂਜੀ, ਭਿੱਖੀਵਿੰਡ ਤੋਂ।
ਹਾਂਜੀ ਹਾਂਜੀ, ਠੀਕ ਆ। ਸੋ ਜਗਰੂਪ ਵੀਰ ਜੀ, ਇੱਕ ਆਪਣੇ ਜਿਹੜੇ ਮੋਬਾਈਲ ਨੰਬਰ ਹੈ ਉਹ ਵੀ ਬੋਲ ਕੇ ਸਾਨੂੰ ਦੱਸ ਹੀ ਦਿਓ।
ਮੋਬਾਈਲ ਨੰਬਰ ਚੁਰਾਸੀ ਤਿੰਨ ਛਿਹੱਤਰ ਚੌਂਤੀ ਨੌ ਸੌ ਦੋ, ਅਠਾਨਵੇਂ ਸੱਤ ਇਕਿਆਸੀ ਤੇਤੀ ਇੱਕ ਚੁਹੱਤਰ।
ਹਾਂਜੀ, ਠੀਕ ਆ ਜੀ, ਠੀਕ ਆ ਜੀ। ਸੋ ਜਗਰੂਪ ਵੀਰੇ, ਜਿਹੜੀ ਅੱਜ ਆਪਾਂ ਲੈ ਕੇ ਆਏ ਆ ਐਨੀਮਲ, ਇਹ ਐਚ ਐਫ ਵੈੜ ਹੈਗੀ ਆ।
ਹਾਂਜੀ,
ਸੋ ਇਹ ਕਿੰਨਵਾਂ ਸੂਆ ਸੂਣ ਜਾ ਰਹੀ ਹੈ ਜੀ?
ਇਹ ਦੂਜਾ ਸੂਆ ਸੂਣ ਜਾ ਰਹੀ ਹੈ।
ਠੀਕ ਆ ਜੀ। ਤਕਰੀਬਨ ਕਿੰਨੇ ਕੁ ਦਿਨ ਦੀ ਹਜੇ ਕੱਚੀ ਹੈ ਜੀ?
ਅੱਠ ਕੁ ਦਿਨ ਲੈ ਹੀ ਜਾਣੇ ਜੀ।
ਅੱਠ ਕੁ ਦਿਨ ਲੈ ਜਾਏਗੀ। ਠੀਕ ਆ। ਸੋ ਵੀਰ ਜੀ, ਆਪਣੇ ਕੋਲੋਂ ਵਪਾਰ ਦੀ ਲਾਈਨ ਆ, ਪਹਿਲਾਂ ਵੀ ਪਸ਼ੂ ਕਿਸਾਨ ਵੀਰੋ ਵੀਰ ਦੇ ਆਏ ਹਨ, ਸੇਲ ਵੀ ਹੋਏ ਹਨ, ਚੰਗੇ ਵਧੀਆ ਚੰਗੇ ਵੀਰ ਹੁਣੀ ਪਸ਼ੂ ਲੈ ਕੇ ਆਉਂਦੇ ਨੇ। ਤਕਰੀਬਨ ਐਚ ਐਫ ਗਾਵਾਂ, ਮੱਝਾਂ, ਚੰਗੀਆਂ ਝੋਟੀਆਂ ਵੀਰ ਹੁਣਾਂ ਦੇ ਕੋਲ ਅਕਸਰ ਆਉਂਦੀਆਂ ਰਹਿੰਦੀਆਂ ਨੇ। ਬਾਕੀ ਜਿਹੜੇ ਇਹ ਜਗਰੂਪ ਵੀਰ ਦੇ ਨੰਬਰ ਹਨ, ਇਹਨਾਂ ਤੇ ਤੁਸੀਂ ਕੰਟੈਕਟ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਸ਼ੂ ਚੰਗੇ ਖਰੀਦ ਸਕਦੇ ਹੋ। ਸੋ ਜਗਰੂਪ ਵੀਰੇ, ਅੱਠ ਕੁ ਦਿਨ ਤਕਰੀਬਨ ਇੱਕ ਹਫ਼ਤਾ ਲੈ ਜਾਣਾ ਇਸਨੇ।
ਹਾਂਜੀ, ਲੈ ਜਾਣਾ।
ਠੀਕ ਆ ਜੀ। ਤੇ ਮਿਲਕ ਵੀਰੇ, ਜਿਹੜਾ ਆਪਾਂ ਇਹ ਦੂਜਾ ਸੂਬਾ ਇਸ ਵਾਰ ਸੂਣ ਜਾ ਰਹੀ ਆ, ਪਹਿਲੇ ਸੂਬੇ ਦਾ ਮਿਲਕ ਕਿੰਨਾ ਸੀ ਤਕਰੀਬਨ?
ਇਹ ਵੀਰ ਜੀ ਪਹਿਲੇ ਸੂਏ ਤੀਹ ਕਿਲੋ ਦੁੱਧ ਗਾਂ ਨੇ ਚਵਾਇਆ ਹੈ, ਐਤਕੀ ਪੈਂਤੀ ਪਲੱਸ ਜਾਊਗੀ ਗਾਂ।
ਠੀਕ ਆ, ਠੀਕ ਆ। ਐਰਕ ਦੂਜੇ ਸੂਬੇ ਵਿੱਚ ਪੈਂਤੀ ਪਲੱਸ ਦੀ ਜਿਹੜੀ ਬਾਈ ਜਗਰੂਪ ਸਿੰਘ ਹੋਣੀ ਦੋਸਤੋ ਕਹਿ ਰਹੇ ਨੇ ਵੀ ਜਾਵੇਗੀ।
ਹਾਂਜੀ
ਬਾਕੀ ਹਜੇ ਅੱਠ ਦਿਨ ਦੀ ਦੋਸਤੋ ਜਿਹੜੀ ਹੈਗੀ ਆ ਹਜੇ ਪਈ ਸੂਣ ਦੇ ਵਿੱਚ, ਕਿਉਂਕਿ ਤਿਆਰੀ ਹਜੇ ਤੁਸੀਂ ਵੇਖ ਸਕਦੇ ਹੋ ਢਿੱਲ ਕਾਫੀ ਜ਼ਿਆਦਾ ਹੈਗੀ ਅਡਰ ਦੇ ਵਿੱਚ। ਅੱਠ ਦਿਨ ਦੇ ਵਿੱਚ ਇਸਨੇ ਬਿਲਕੁਲ ਜਿਹੜਾ ਅਡਰ ਆਪਣਾ ਬਣਾ ਕੇ ਤਿਆਰ ਕਰਨਾ ਹੈਗਾ। ਤਕਰੀਬਨ ਪੈਂਤੀ ਪਲੱਸ ਦੀ ਦੋਸਤੋ ਜਿਹੜੀ ਮਿਲਕ ਕਪੈਸਿਟੀ ਹੈਗੀ ਆ ਇਸ ਵੈੜ ਦੀ। ਬਾਕੀ ਦੋਸਤੋ ਜਿਹੜੀ ਹਾਈਟ ਆ ਤੁਸੀਂ ਖੁਦ ਨੋਟ ਕਰ ਸਕਦੇ ਹੋ, ਬਹੁਤ ਹੀ ਚੰਗੀ, ਬਹੁਤ ਹੀ ਜ਼ਿਆਦਾ ਸੋਹਣੀ ਹਾਈਟ ਹੈਗੀ ਆ। ਤਕਰੀਬਨ ਸਾਢੇ ਪੰਜ ਫੁੱਟ ਦੀ ਹਾਈਟ ਹੈਗੀ ਆ। ਜੇ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਤਕਰੀਬਨ ਸੋਹਣੀ ਹਾਈਟ ਹੈਗੀ ਆ। ਵੇਲ ਵੀ ਕਾਫੀ ਜ਼ਿਆਦੀ ਲੰਬੀ ਹੈਗੀ ਆ, ਪਿੱਠ ਪੂੜਾ ਸੋਹਣਾ ਵੈੜ ਦਾ, ਚੰਗੀ ਸੋਹਣੀ ਹੈਗੀ ਆ। ਥਣ ਦੀ ਜਿਹੜੀ ਦੋਸਤੋ ਹੈਗੀ ਕੁਆਲਿਟੀ, ਉਹ ਤੁਹਾਨੂੰ ਆਪਾਂ ਬਿਲਕੁਲ ਜਿਹੜੀ ਨਜ਼ਦੀਕ ਤੋਂ ਜ਼ਰੂਰ ਦਿਖਾਉਂਦੇ ਆ ਜੀ। ਬਿਲਕੁਲ ਪੱਧਰ ਹਵਾਨਾ ਦੋਸਤੋ, ਕਿਸੇ ਪਾਸੇ ਕੋਈ ਬਾਈ ਸ਼ਾਹੀ ਵਾਲਾ ਕੰਮ ਨਹੀਂ ਹੈਗਾ ਗਾ। ਮੋਟਾ ਥਣ ਆ, ਮੁੱਠੀ ਭਰ ਥਣ ਹੈਗਾ ਦੋਸਤੋ, ਵੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਬਿਲਕੁਲ ਬਰਾਬਰਤਾ ਦੋਸਤੋ ਜਿਹੜੀ ਥਣਾਂ ਦੇ ਵਿੱਚ ਹੈਗੀ ਆ, ਸਾਰੇ ਥਣ ਬਿਲਕੁਲ ਇੱਕ ਬਰਾਬਰ ਹਨ ਵੀਰਿਓ। ਬਾਕੀ ਠੰਡੀ ਬਿਲਕੁਲ ਸੀਲ ਇਹ ਵੈੜ ਹੈਗੀ ਆ, ਬਿਲਕੁਲ ਠੰਡੀ ਸੀਲ ਦੋਸਤੋ ਇਹ ਵੈੜ ਹੈਗੀ ਆ। ਜਗਰੂਪ ਵੀਰੇ, ਇਹਨੂੰ ਖੋਲ ਕੇ ਤੋਰ ਲਈਏ।
ਬਾਕੀ ਕਿਸਾਨ ਵੀਰੋ, ਜਿਹੜੇ ਅਡਰ ਦੀ ਕੁਆਲਿਟੀ ਆ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਹਜੇ ਤੁਸੀਂ ਜਿਹੜੀ ਢਿੱਲ ਆ ਤੁਹਾਨੂੰ ਨਜ਼ਰ ਆਈ ਰਹੀ ਹੋਵੇਗੀ। ਤਕਰੀਬਨ ਅੱਠ ਦਿਨ ਦੀ ਹਜੇ ਦਿਨ ਪਏ ਵੀ ਹਨ, ਅੱਠ ਦਿਨ ਤਕਰੀਬਨ ਹਜੇ ਇਸਨੇ ਲੈ ਜਾਣੇ ਹਨ। ਬਾਕੀ ਅਡਰ ਅਜੇ ਹੋਰ ਇਸਨੇ ਬਣਾ ਕੇ ਤਿਆਰ ਕਰ ਲੈਣਾ ਹੈਗਾ। ਪੈਂਤੀ ਲੀਟਰ ਦੀ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਜੀ, ਪੈਂਤੀ ਲੀਟਰ ਦੀ ਜਿਹੜੀ ਮਿਲਕ ਕਪੈਸਿਟੀ ਇਸ ਜਿਹੜੀ ਵੈੜ ਦੀ ਹੈਗੀ ਹੈ। ਸੋ ਕਾਫੀ ਜ਼ਿਆਦਾ ਵਧੀਆ ਵੈੜ ਹੈਗੀ ਹੈ ਦੋਸਤੋ। ਜਿਹੜੇ ਮੇਰੇ ਵੀਰ ਨੂੰ ਪਸੰਦ ਆਵੇ ਉਹ ਬਾਈ ਦੇ ਜਿਹੜੇ ਸੰਪਰਕ ਬਾਈ ਨਾਲ ਸੰਪਰਕ ਕਰ ਸਕਦਾ। ਕੰਟੈਕਟ ਨੰਬਰ ਬਾਈ ਹੋਰਾਂ ਨੇ ਜਿਹੜੇ ਆ ਆਪਣੇ ਦਿੱਤੇ ਹਨ ਤੁਹਾਨੂੰ, ਇਹਨਾਂ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਇਹ ਜਿਹੜੀ ਵੈੜ ਆ ਖਰੀਦ ਸਕਦੇ ਹੋ। ਬਾਕੀ ਦੋਸਤੋ, ਜਿੰਨੀ ਕੁ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਹਵਾਨਾ ਦੀ ਜਿਹੜੀ ਬਣਤਰ ਹੈਗੀ ਆ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਨੋਟ ਕਰ ਸਕਦੇ ਹੋ। ਠੀਕ ਹੈ ਜਗਰੂਪ ਵੀਰੇ, ਬੰਨ ਗਏ। ਸੋ ਜਗਰੂਪ ਵੀਰ ਜੀ, ਜਿਹੜਾ ਮੁੱਲ ਇਹਦਾ ਆਪਾਂ ਕੀ ਡਿਮਾਂਡ ਕਰਦੇ ਪਏ ਆ ਜੀ?
ਵੀਰ ਜੀ, ਡਿਮਾਂਡ ਇਹਦੀ ਪਚਾਸੀ ਹਜ਼ਾਰ ਰੁਪਇਆ ਕਰ ਰਹੇ ਆ।
ਪਚਾਸੀ ਹਜ਼ਾਰ ਹੈ ਜੀ। ਹੈਂ, ਠੀਕ ਹੈ ਜੀ।
ਹਾਂਜੀ।
ਮੌਕੇ ਤੇ ਜੇ ਕੋਈ ਦੂਰੋਂ ਨੇੜਿਓਂ ਕੋਈ ਆਉਂਦਾ ਸੱਜਣ ਚੱਲ ਕੇ ਮਾਨਤਾਨ ਹੋ ਜਾਏਗਾ।
ਹਾਂਜੀ, ਮਾਨਤਾਨ ਜ਼ਰੂਰ ਹੋਵੇਗਾ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਜਿਹੜਾ ਮੁੱਲ ਆ ਵੀਰ ਨੇ ਦੱਸਿਆ ਵੀ ਪਚਾਸੀ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਕੀਤੀ ਹੈਗੀ ਆ। ਬਾਕੀ ਜਿਹੜੇ ਮੇਰੇ ਵੀਰ ਆਉਣ ਦੂਰੋਂ ਨੇੜਿਓਂ ਕੋਈ ਲੈਣ, ਜਿਹੜਾ ਮੇਰਾ ਵੀਰ ਕੋਈ ਖਰਾ ਕੋਈ ਵੀ ਗਾਹਕ ਆਉਂਦਾ ਵੀਰ ਦੇ ਕੋਲ, ਮਾਨਤਾਨ ਜ਼ਰੂਰ ਕੀਤਾ ਜਾਵੇਗਾ ਮੌਕੇ ਤੇ ਘਰ ਪੁੱਜਣ ਤੇ। ਸੋ ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਜਿਹੜੀ ਗਾਂ ਦੀ ਬਣਤਰ। ਦੋਸਤੋ, ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।